ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਜੀ ਮੋਗਾ ਤੋਂ, ਜਿਹੜੀ ਕਿ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਆ। ਆਪਦੇ ਕੰਮ ਦੇ ਲਈ ਉਹ ਘਰੋਂ ਬਾਹਰ ਨਿਕਲਦਾ ਗਾ ਸਵੇਰੇ ਸਵੇਰੇ, ਤੇ ਉਸ ਵੇਲੇ ਜਿਵੇਂ ਕੋਈ ਪਹਿਲਾਂ ਹੀ ਕੋਈ ਪਲੈਨਿੰਗ ਕਰ ਰਿਹਾ ਹੋਵੇ, ਤੇ ਵੀ ਉਹ ਘਰੋਂ ਬਾਹਰ ਥੋੜ੍ਹੀ ਦੂਰੀ 'ਤੇ ਹੀ ਗਿਆ ਸੀ ਤੇ ਮੂਹਰੋਂ ਗੱਡੀ ਨੇ ਟੱਕਰ ਮਾਰ ਕੇ, ਤੇ ਉਹ ਵਿਚਾਰਾ ਭੱਜਣ ਦੀ ਕੋਸ਼ਿਸ਼ ਕਰਦਾ ਵੀ ਗੱਡੀ 'ਚੋਂ ਬਾਹਰ ਨਿਕਲਣ ਦੀ, ਤਾਂ ਉਹਨੂੰ ਬਾਹਰ ਨਿਕਲਣ ਨਹੀਂ ਦਿੱਤਾ ਜਾਂਦਾ ਤੇ ਗੋਲੀਆਂ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਉਹਦੀ ਜਿਹੜੀ ਕਿ ਮੌਕੇ 'ਤੇ ਹੀ ਮੌਤ ਹੋ ਜਾਂਦੀ ਆ। ਤੇ ਆਪਦੀ ਇੱਕ ਡਿਊਟੀ 'ਤੇ ਜਾਂਦਾ ਹੁੰਦਾ ਗਾ, ਉਹ ਦੁੱਧ ਵਾਲੀ ਡੇਅਰੀ 'ਚ ਲੱਗਿਆ ਹੁੰਦਾ ਗਾ। ਤਾਂ ਉਹਦੀ ਭਰਜਾਈ ਦੇ ਬਿਆਨ ਦਿੱਤੇ ਨੇ ਵੀ ਇਹ ਦੁੱਧ ਵਾਲੀ ਡੇਅਰੀ 'ਤੇ ਲੱਗਿਆ ਹੁੰਦਾ ਗਾ ਤੇ ਆਪਦੇ ਕੰਮ ਲਈ ਬਾਹਰ ਚਲਿਆ ਜਾਂਦਾ ਹੁੰਦਾ ਗਾ, ਤੇ ਵੀ ਉਸ 'ਤੇ ਘਰੋਂ ਬਾਹਰ ਨਿਕਲੇ ਹੀ ਸੀ ਥੋੜ੍ਹੀ ਦੂਰੀ 'ਤੇ ਹੀ ਜਦੋਂ ਕਿ ਇਹ ਵਾਰਦਾਤ ਹੋ ਜਾਂਦੀ ਹੁੰਦੀ ਆ। ਤੇ ਕਿਤੇ ਨਾ ਕਿਤੇ ਰੋਜ਼ ਕੋਈ ਨਾ ਕੋਈ ਇਹੋ ਜਿਹਾ ਕਿ ਹੁੰਦੀਆਂ ਨੇ ਘਟਨਾ, ਕਿਤੇ ਕਿਤੇ ਗੋਲੀ ਚੱਲ ਜਾਂਦੀ ਆ, ਕਿਤੇ ਗਰਾਊਂਡ ਦੇ ਵਿੱਚ ਖਿਡਾਰੀ ਸੇਫ ਨਹੀਂ ਹੈਗੇ ਗੇ, ਕਿਤੇ ਕੰਮ ਧੰਦੇ 'ਤੇ ਆਉਣ ਜਾਣ ਵਾਲੇ ਕੋਈ ਸੇਫ ਨਹੀਂ ਹੈਗੇ ਗੇ। ਜਿਹੜੇ ਕੋਈ ਇਹਨਾਂ ਨੂੰ ਸਰਕਾਰਾਂ ਨੂੰ ਵੀ ਚਾਹੀਦਾ ਗਾ ਵੀ ਇੱਕ ਅੱਧੀ ਵਾਰ ਹੋ ਜਾਂਦੀ ਹੁੰਦੀ ਆ, ਹਰ ਇੱਕ ਥਾਂ ਨਵੀਂ ਤੋਂ ਨਵੀਂ ਕੋਈ ਘਟਨਾ ਵਾਪਰਦੀ ਆ, ਵੀ ਇਹਨਾਂ ਨੂੰ ਜਿਹੜੇ ਆਹ ਖੁੱਲ੍ਹੇ ਆਮ ਘੁੰਮਦੇ ਫਿਰਦੇ ਨੇ ਗੈਂਗਸਟਰ, ਇਹਨਾਂ 'ਤੇ ਕੋਈ ਨਾ ਕੋਈ ਨੱਥ ਪਾਈ ਜਾਵੇ ਤਾਂ ਕਿ ਕਿਸੇ ਦਾ ਮਾਂ ਦਾ ਪੁੱਤ ਨਾ ਹੋਵੇ। ਤੇ ਤੇ ਜਿਹੜਾ ਵੀ ਲਾ ਲਓ ਇਹ ਇੱਕ ਨੌਜਵਾਨ ਮੋਗੇ ਤੋਂ ਹੁਣ ਇਹਦੀ ਮੌਤ ਹੋਈ ਆ, ਤੇ ਇਹਦਾ ਇੱਕ ਛੋਟਾ ਜਿਹਾ ਬਾਰਾਂ ਤੇਰਾਂ ਸਾਲਾਂ ਦਾ ਬੱਚਾ ਵੀ ਆ, ਤੇ ਵੀ ਉਹਨਾਂ ਦਾ ਕੌਣ ਵਾਲੀ ਵਾਰਸ ਆ? ਇਹ ਕਰਨ ਵਾਲਾ ਤਾਂ ਕਾਂਡ ਕਰਕੇ ਵਗ ਹੀ ਜਾਂਦਾ ਗਾ, ਤੇ ਉਹਨਾਂ ਦਾ ਜ਼ਿੰਮੇਦਾਰ ਕੌਣ ਆ ਕਿ ਉਹ ਜਵਾਕ ਬੱਚੇ ਵਿਚਾਰੇ ਰੁਲ ਗਏ ਨੇ। ਤੇ ਉਹਨਾਂ ਨੂੰ ਸਰਕਾਰਾਂ ਨੂੰ ਵੀ ਚਾਹੀਦਾ ਗਾ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਖੁੱਲ੍ਹਾ ਫਿਰਨ ਦੀ ਆਜ਼ਾਦੀ ਹੈਗੀ ਆ ਤੇ ਇਹਨਾਂ 'ਤੇ ਨੱਥ ਪਾਈ ਜਾਵੇ, ਤੇ ਜਿਹੜੀ ਕਿ ਨਵੀਂ ਰੋਜ਼ ਨਿੱਤ ਨਵੀਂ ਘਟਨਾ ਇਹ ਵਾਪਰਦੀ ਹੈ, ਇਹ ਕਿ ਰੁਕ ਜਾਣ। ਤੇ ਆਮ ਫਿਰਨ ਵਾਲੇ ਕਿੱਥੇ ਸੇਫ ਹੋਣਗੇ, ਜਦੋਂ ਕਿ ਕੋਈ ਮੁਲਾਜ਼ਮ ਵੀ ਨਹੀਂ ਅੱਜ ਕੱਲ੍ਹ ਸੇਫ ਹੈਗੇ ਗੱਡੀ 'ਤੇ ਜਾਣ ਵਾਲੇ, ਤੇ ਮੋਟਰਸਾਈਕਲਾਂ 'ਤੇ ਜਾਣ ਵਾਲੇ ਤਾਂ ਲਾ ਲਓ ਵੀ ਤੁਸੀਂ ਹੈ ਨਾ, ਕਿੱਥੇ ਸਾਈਕਲਾਂ ਵਰਗੀ ਆ ਮੋਟਰਸਾਈਕਲਾਂ ਵਾਲੀ ਸਵਾਰੀ ਤਾਂ, ਤੇ ਗੱਡੀ 'ਤੇ ਜਾਣ ਵਾਲਿਆਂ ਨੂੰ ਵੀ ਤਾਬੜਤੋੜ ਜਦੋਂ ਗੋਲੀਆਂ ਚੱਲਦੀਆਂ ਨੇ ਤੇ ਉਹਨਾਂ ਨੂੰ ਵੀ ਮੌਕੇ 'ਤੇ ਵਿਚਾਰੇ ਦੀ ਲਾ ਲਓ ਵੀ ਮੌਤ ਹੋ ਗਈ ਆ। ਜਿਹੜੀ ਕੋਈ ਨਿੱਤ ਨਵੀਂ ਕੋਈ ਇਹੋ ਜਿਹੀ ਕੋਈ ਘਟਨਾ ਕਦੇ ਕਿਤੇ ਕਦੇ ਕਿਤੇ ਹੁੰਦੀ ਆ, ਤੇ ਸਰਕਾਰਾਂ ਜਮੀ ਹੱਥ 'ਤੇ ਹੱਥ ਧਰੀ ਬੈਠੀਆਂ ਨੇ, ਤੇ ਮਾਵਾਂ ਦੇ ਪੁੱਤ ਇਹੋ ਜਿਹੇ ਖਣੀ ਕਿੰਨੇ ਕੁ ਅੱਗੇ ਇਦੂ ਅੱਗੇ ਉਹ ਖੋਹਣੇ ਆ ਇਹਨਾਂ ਨੇ ਦਰਿੰਦਿਆਂ ਨੇ।
ਤੇ ਜੇ ਇਹਨਾਂ ਤੇ ਨੱਥ ਪਾਈ ਜਾਵੇ ਤਾਂ ਦੁਨੀਆ ਸੇਫ ਹੋ ਜੇ, ਕਿਤੇ ਵੀ ਨਹੀਂ ਸੇਫ ਹੈਗੀ ਗੀ ਦੁਨੀਆ ਫਿਰ। ਨਾ ਤਾਂ ਉਹੀ ਗੱਲ ਮੈਂ ਗਰਾਊਂਡਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਸੇਫਟੀ ਹੁੰਦੀ ਆ ਹੁੰਦੀ ਆ, ਉੱਥੇ ਮੁਲਾਜ਼ਮ ਹੁੰਦੇ ਨੇ, ਤੇ ਉੱਥੇ ਵੀ ਦੇਖ ਲਓ ਵੀ ਮਿੰਟੋ ਮਿੰਟ ਜਾ ਕੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੰਦੇ ਨੇ। ਤੇ ਜਿਹੜਾ ਕਿ ਇਹ ਹੁਣ ਮੋਕੇ ਮੋਗੇ ਤੋਂ ਇੱਕ ਇਹ ਵਾਰਦਾਤ ਸਾਹਮਣੇ ਆਈ ਆ, ਇਹ ਇੱਕ ਜਮਾਂ ਸਿੱਧੂ ਮੂਸੇ ਵਾਲੇ ਦੀ ਜਿਵੇਂ ਹੱਤਿਆ ਕਰੀ ਸੀ, ਜਮਾਂ ਸੇਮ ਹੀ ਉਵੇਂ ਉਸੇ ਤਰ੍ਹਾਂ ਹੀ ਹੱਤਿਆ ਕਰੀ ਗਈ ਆ। ਤੇ ਜੇ ਇਹਨਾਂ ਤੇ ਥੋੜ੍ਹੀ ਘਣੀ ਰੋਕ ਲੱਗ ਜੇ ਤੇ ਮਾਵਾਂ ਦੇ ਪੁੱਤ ਨਾ ਖੁੰਝਣ। ਜਿਵੇਂ ਕੋਈ ਪਹਿਲਾਂ ਹੀ ਕੋਈ ਪਨੈ ਪਲੈਨਿੰਗ ਕੀਤੀ ਗਈ ਹੋਵੇ ਇਸ ਦੀ ਤੇ।